Knock, knock, who's there? Sid Sidhu.
Punjab ਦੀ ਰਾਜਨੀਤੀ ਵਿੱਚ ਇੱਕ ਵੱਡੀ ਖਬਰ ਦੇ ਨਾਲ ਨਵਜੋਤ ਸਿੰਘ ਸਿੱਧੂ ਫਿਰ ਤੋਂ ਚਰਚਾ ਵਿੱਚ ਹਨ। ਸਿੱਧੂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਦ ਹੋਮ ਰਨ ਕੈਪਸ਼ਨ ਦੇ ਨਾਲ ਇੱਕ ਵੀਡੀਓ ਸ਼ੇਅਰ ਕੀਤੀ, ਜਿਸ 'ਚ ਉਹਨਾਂ ਨੇ ਆਪਣੇ ਵਾਪਸੀ ਦੇ ਸੰਕੇਤ ਦਿੱਤੇ। ਇਹ ਵੀਡੀਓ ਸਿਰਫ ਰਾਜਨੀਤਿਕ ਮੈਦਾਨ ਨਹੀਂ, ਸਗੋਂ ਉਹਨਾਂ ਦੇ ਕਲਾਕਾਰ ਦੇ ਰੂਪ ਵਿੱਚ ਵਾਪਸੀ ਦਾ ਵੀ ਸੰਕੇਤ ਕਰਦੀ ਹੈ, ਕਿਉਂਕਿ ਉਹ ਕਪਿਲ ਸ਼ਰਮਾ ਦੇ The Great Indian Kapil Show ਵਿੱਚ ਵੀ ਵਾਪਸ ਆਉਣ ਵਾਲੇ ਹਨ। ਰਾਜਨੀਤਿਕ ਮੰਚ ਤੇ ਸਿੱਧੂ ਦੇ ਫੈਸਲੇ ਬਾਰੇ ਵੱਖ-ਵੱਖ ਚਰਚਾਵਾਂ ਹਨ। ਕੀ ਉਹ ਕਾਂਗਰਸ ਵਿੱਚ ਰਹਿ ਕੇ ਆਪਣੀ ਪਦਵੀ ਪੱਕੀ ਕਰਨਗੇ ਜਾਂ ਭਾਜਪਾ ਵਿੱਚ ਮੁੜ ਪਰਿਵਰਤਿਤ ਹੋਣਗੇ? ਸਿੱਧੂ ਦੇ ਹਾਲ ਹੀ ਦੇ ਬਿਆਨਾਂ ਤੋਂ ਲੱਗਦਾ ਹੈ ਕਿ ਉਹ ਪੰਜਾਬ ਦੇ ਹਿੱਤਾਂ ਨੂੰ ਤਰਜੀਹ ਦੇਣਗੇ ਅਤੇ ਕਿਸੇ ਵੱਡੇ ਦਾਅਵੇ ਨਾਲ ਵਾਪਸੀ ਕਰ ਸਕਦੇ ਹਨ। ਉਹਨਾਂ ਦੀ ਰਾਜਨੀਤੀ ਵਿੱਚ ਵਾਪਸੀ ਕਿੰਨੀ ਮਜ਼ਬੂਤ ਹੋਵੇਗੀ ਅਤੇ ਕੀ ਉਹ ਪੰਜਾਬ ਦੇ ਹਾਲਾਤਾਂ ਨੂੰ ਬਿਹਤਰ ਕਰਨ ਲਈ ਕੋਈ ਨਵੀਂ ਯੋਜਨਾ ਲਿਆਉਣਗੇ? ਇਹ ਸਵਾਲ ਰਾਜਨੀਤਿਕ ਮਾਹਰਾਂ ਲਈ ਵੀ ਚਰਚਾ ਦਾ ਕੇਂਦਰ ਬਣੇ ਹੋਏ ਹਨ। ਇਸ ਬਾਬਤ ਤੁਹਾਡੀ ਰਾਏ ਕੀ ਹੈ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸੋ।